ਸਵਾਗਤ ਹੈ ਜੀ ਸਾਰਿਆਂ ਦਾ Punjabia da kitchen 'ਚ। ਤੇ ਅੱਜ ਆਪਾਂ ਬਣਾਵਾਂਗੇ ਜੀ ਇੱਕ ਮਸ਼ੀਨ ਤੋਂ ਤਿੰਨ ਤਰ੍ਹਾਂ ਦਾ namkeen ਬਣਾ ਕੇ ਤਿਆਰ ਕਰਾਂਗੇ। ਤੇ ਉਹਦੇ ਵਾਸਤੇ ਆਪਾਂ ਲਵਾਂਗੇ ਢਾਈ ਕੱਪ ਵੇਸਣ, ਇੱਕ ਚਮ ਇੱਕ ਚਮਚਾ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਨਮਕ। ਢਾਈ ਕੱਪ ਹੀ ਵੇਸਣ ਦਾ ਲੈਣਾ, ਇੱਕ ਚਮਚਾ ਆਪਾਂ ਇਹਦੇ ਵਿੱਚ ਨਮਕ ਪਾ ਲੈਣਾ ਹੈ, ਇੱਕ ਚਮਚੀ ਹਲਦੀ ਪਾ ਲਵਾਂਗੇ, ਅੱਧਾ ਚਮਚ ਲਾਲ ਮਿਰਚ ਪਾ ਲਵਾਂਗੇ। ਤੇ ਅਜਵਾਇਣ ਜਿਹੜੀ ਤੁਸੀਂ ਪਾਉਣਾ ਚਾਹੁੰਦੇ ਹੋ, ਫਿਰ ਮੋਟੇ ਛੇਕਾਂ ਨਾਲ ਹੀ ਤੁਸੀਂ namkeen ਬਣਾ ਕੇ ਤਿਆਰ ਕਰੋਗੇ। ਜੇ ਤੁਸੀਂ ਬਰੀਕ 'ਚ ਬਣਾਓਗੇ ਨਾ, ਥੋੜ੍ਹਾ ਜਿਹਾ ਫੂਡ ਕਲਰ ਪਾ ਲਵਾਂਗੇ, ਤੇ ਉਹ ਜਿਹੜੇ ਬਰੀਕ 'ਚ ਬਣਾਓਗੇ ਫਿਰ ਉਹਦੇ ਵਿੱਚ ਅਜਵਾਇਣ ਤੁਸੀਂ ਨਹੀਂ ਐਡ ਕਰਨੀ। ਤੇ ਅੱਧਾ ਕੱਪ ਜਿਹੜਾ ਇਹਦੇ ਵਿੱਚ ਰਿਫਾਈਨਡ ਆਇਲ ਪਾ ਲੈਣਾ ਆਪਾਂ। ਤੇ ਹੁਣ ਇਹਨਾਂ ਨੂੰ ਜਿਹੜਾ ਸਾਰਾ ਬੇਸਨ ਉਹਨੂੰ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਜਿਹੜਾ ਇਹਦੇ ਵਿੱਚ ਰਿਫਾਈਨਡ ਜਿਹੜਾ ਸਾਰਾ ਚੰਗੇ ਤਰੀਕੇ ਨਾਲ ਮਿਕਸ ਹੋ ਜਾਵੇ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਇੱਕ ਪਤਲਾ ਜਿਹਾ ਡੋ ਬਣਾ ਲਵਾਂਗੇ ਇਹਦਾ। ਇੱਕ ਕੱਪ ਦੋ ਕੱਪ ਜਿੰਨਾ ਪਾਣੀ ਅਸੀਂ ਜਿਹੜਾ ਲੱਗ ਗਿਆ ਚੁੱਕਾ ਇਹਦੇ ਵਿੱਚ। ਤੇ ਹੁਣ ਗੈਸ ਉੱਪਰ ਕੜਾਹੀ ਰੱਖ ਕੇ ਇਹਦੇ ਵਿੱਚ ਤੇਲ ਪਾ ਲਵਾਂਗੇ। ਤੇਲ ਨੂੰ ਹੁਣ ਗਰਮ ਹੋਣ ਵਾਸਤੇ ਰੱਖ ਲਵਾਂਗੇ। ਤੇ ਇੱਥੇ ਆਪਾਂ ਲਈ ਹੋਈ ਹੈ ਜੀ ਮਸ਼ੀਨ। ਤੇ ਮਸ਼ੀਨ ਵਿੱਚ ਤਿੰਨ ਤਰ੍ਹਾਂ ਦੇ ਤੁਹਾਨੂੰ ਜਿਹੜੇ ਢੱਕਣ ਮਿਲਣਗੇ ਬਣਾਉਣ ਵਾਸਤੇ namkeen ਛੇਦ, ਤੁਸੀਂ ਜਿਹਨਾਂ ਵਿੱਚੋਂ ਜਿਹੜਾ ਮਰਜ਼ੀ ਚ ਬਣਾ ਸਕਦੇ ਹੋ। ਤੇ ਹੁਣ ਜਿਹੜਾ ਤੇਲ ਉਹ ਬਿਲਕੁਲ ਹਾਈ ਗਰਮ ਹੋ ਚੁੱਕਾ ਹੈ ਤੇ ਅਸੀਂ ਇਸ ਤਰੀਕੇ ਨਾਲ ਹੁਣ ਮਸ਼ੀਨ ਨੂੰ ਜਿਹੜਾ ਤੇਲ ਉਹ ਲਾ ਲੈਣਾ ਹੈ। ਤੇ ਢੱਕਣਾ ਨੂੰ ਥੋੜ੍ਹਾ ਥੋੜ੍ਹਾ ਲਗਾ ਲਵਾਂਗੇ। ਤੇ ਹੁਣ ਢੱਕਣ ਇਸ ਤਰੀਕੇ ਨਾਲ ਸੈੱਟ ਕਰ ਲੈਣਾ ਵਿੱਚ ਇਹਦੇ। ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਵੇਸਣ ਕਰਕੇ ਤੇ ਇਹਦੇ ਦੋ ਰੋਲ ਬਣਾ ਕੇ ਗੋਲ ਗੋਲ ਵਿੱਚ ਰੱਖ ਲਵਾਂਗੇ। ਇੱਕ ਆਪਾਂ ਹੋਰ ਇਹਦੇ ਵਿੱਚ ਰੱਖ ਲਵਾਂਗੇ, ਜ਼ਿਆਦਾ ਨਹੀਂ ਪਾਵਾਂਗੇ, ਜੇ ਜ਼ਿਆਦਾ ਪਾਵਾਂਗੇ ਫਿਰ ਮਸ਼ੀਨ ਜਿਹੜੀ ਉਹ ਨਹੀਂ ਚੱਲੇਗੀ। ਇੰਨਾ ਕੁ ਅਸੀਂ ਗੈਪ ਰੱਖ ਲੈਣਾ ਇਹਦੇ ਵਿੱਚ। ਹੁਣ ਆਪਾਂ ਮਸ਼ੀਨ ਨੂੰ ਇਸ ਤਰੀਕੇ ਨਾਲ ਰੱਖ ਕੇ ਉੱਪਰੋਂ ਜਿਹੜਾ ਇਹਦਾ ਕੜਾ ਉਹ ਠਾਣ ਕਰ ਲਵਾਂਗੇ ਇਸ ਤਰੀਕੇ ਨਾਲ ਘੁਮਾ ਕੇ। ਤੇ ਹੁਣ ਆਪਾਂ ਇਹਨਾਂ ਨੂੰ ਬੰਦ ਕਰਕੇ ਤੇ ਹਾਈ ਫਲੇਮ ਤੇ ਫਰਾਈ ਕਰਾਂਗੇ। ਹਾਈ ਫਲੇਮ ਤੇ ਸਾਰੇ ਬਣਾ ਕੇ ਫਰਾਈ ਕਰਦੇ ਜਾਵਾਂਗੇ ਇਸੇ ਤਰੀਕੇ ਨਾਲ ਹੀ। ਇਹ ਆਪਾਂ ਬਰੀਕ ਵਾਲੀ ਇੱਥੇ ਪਹਿਲਾਂ ਵਰਤੀ ਹੋਇਆ ਸੀ ਢੱਕਣ, ਹੁਣ ਆਪਾਂ ਜਿਹੜਾ ਵਰਤਾਂਗੇ ਉਹ ਮੋਟੇ ਵਾਲਾ ਵਰਤਾਂਗੇ। ਤੇ ਜਦੋਂ ਇਹਦੀ ਝੱਗ ਬਣਨੀ ਬੰਦ ਹੋ ਜਾਵੇ, ਸਮਝੋ ਕਿ ਤੁਸੀਂ ਇਹ ਫਰਾਈ ਹੋ ਚੁੱਕੀਆਂ। ਹੁਣ ਅਸੀਂ ਇਹਨਾਂ ਨੂੰ ਕੱਢ ਲੈਣਾ ਹੈ ਬਾਹਰ। ਤੇ ਇਸ ਤਰੀਕੇ ਨਾਲ ਸਾਰੀਆਂ ਬਣਾ ਕੱਢ ਲਵਾਂਗੇ। ਹੁਣ ਆਪਾਂ ਮੋਟੇ ਛੇਕ ਵਾਲੀਆਂ ਕੱਢਾਂਗੇ। ਜਿਹੜਾ ਅਸੀਂ ਮੋਟਾ ਢੱਕਣ ਇਹਦੇ ਵਾਸਤੇ ਵਰਤਾਂਗੇ ਹੁਣ, ਉਹ ਵੀ ਅਸੀਂ ਇਸੇ ਤਰੀਕੇ ਨਾਲ ਬਣਾ ਕੇ ਤਿਆਰ ਕਰ ਲਵਾਂਗੇ। ਇਹਨਾਂ ਸਾਰੀਆਂ ਨੂੰ ਅਸੀਂ ਇਸੇ ਤਰੀਕੇ ਨਾਲ ਬਣਾ ਕੇ ਤਿਆਰ ਕਰ ਲਵਾਂਗੇ। ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀਆਂ ਨੇ। ਤੇ ਹੁਣ ਆਪਾਂ ਇਹਦਾ ਜਿਹੜਾ ਢੱਕਣ ਉਹ ਚੇਂਜ ਕਰ ਲਵਾਂਗੇ।
ਇਸ ਤਰੀਕੇ ਨਾਲ ਉਹ ਢੱਕਣ ਨੂੰ ਆਪਾਂ ਲਾਹ ਲਵਾਂਗੇ ਤੇ ਇਹਦੀ ਜਗ੍ਹਾ ਹੁਣ ਆਪਾਂ ਮੋਟਾ ਢੱਕਣ ਜਿਹੜਾ ਵਾਲਾ ਮੋਟੀਆਂ ਸੇਵੀਆਂ ਬਣਾਉਣ ਵਾਲਾ ਹੁੰਦਾ, ਉਹਨੂੰ ਅਸੀਂ ਵਰਤਾਂਗੇ। ਤੇ ਇਹ ਢੱਕਣ ਆਪਾਂ ਜਿਹੜਾ ਵਿੱਚ ਸੈੱਟ ਕਰਕੇ ਰੱਖ ਲਵਾਂਗੇ। ਤੇ ਹੁਣ ਆਪਾਂ ਜਿਸ ਤਰੀਕੇ ਨਾਲ ਪਹਿਲਾਂ ਅਸੀਂ ਪਾਇਆ ਹੋਇਆ ਸੀ ਵੇਸਣ, ਉਸੇ ਤਰੀਕੇ ਨਾਲ ਫਿਰ ਆਪਾਂ ਵੇਸਣ ਪਾ ਲੈਣਾ ਇਹਦੇ ਵਿੱਚ। ਤੇ ਹੁਣ ਇਸੇ ਤਰੀਕੇ ਨਾਲ ਫਿਰ ਮਸ਼ੀਨ ਨੂੰ ਸੈੱਟ ਕਰਕੇ ਕੱਸ ਲਵਾਂਗੇ ਤੇ ਹਾਈ ਫਲੇਮ ਤੇ ਫਿਰ ਅਸੀਂ ਇਹਨਾਂ ਨੂੰ ਫਰਾਈ ਕਰਨਾ ਹੈ। ਤੇ ਇਹਦੇ ਵਿੱਚ ਜਿਹੜਾ namkeen ਮੋਟਾ ਬਣ ਕੇ ਸੇਵੀਆਂ ਜਿਹੜੀਆਂ ਤਿਆਰ ਹੋਣਗੀਆਂ, ਓਨੀਆਂ ਕੁ ਪਾਉਣੀਆਂ ਜਿਸ ਹਿਸਾਬ ਨਾਲ ਹੀ ਫਰਾਈ ਹੋ ਜਾਣ, ਜ਼ਿਆਦਾ ਨਹੀਂ ਪਾਵਾਂਗੇ। ਤੇ ਸਾਰੀਆਂ ਅਸੀਂ ਇਸੇ ਤਰੀਕੇ ਨਾਲ ਬਣਾ ਕੇ ਤਿਆਰ ਕਰ ਲਵਾਂਗੇ। ਤੇ ਹੁਣ ਆਪਾਂ ਬਣਾਵਾਂਗੇ ਜੀ ਪਾਪੜੀ ਵਾਲੀਆਂ ਸੇਵੀਆਂ। ਤੇ ਉਹਦੇ ਵਾਸਤੇ ਅਸੀਂ ਤਿੰਨ ਛੇਕਾਂ ਵਾਲੀ ਜਿਹੜੀ ਉਹ ਢੱਕਣ ਸੈੱਟ ਕਰ ਲਵਾਂਗੇ ਤੇ ਇਸ ਤਰੀਕੇ ਨਾਲ ਪਾਪੜੀ ਵਾਲੀ ਸੇਵੀਂ ਬਣ ਕੇ ਤਿਆਰ ਹੋ ਜਾਣਗੀਆਂ। ਇਹਨਾਂ ਨੂੰ ਵੀ ਅਸੀਂ ਫਰਾਈ ਕਰ ਲਵਾਂਗੇ। ਇਸੇ ਤਰੀਕੇ ਨਾਲ ਕਰਨਾ, ਜਦੋਂ ਝੱਗ ਬਣਨੀ ਬੰਦ ਹੋ ਜਾਵੇ ਤੁਸੀਂ ਸਮਝਣਾ ਕਿ ਫਰਾਈ ਹੋ ਚੁੱਕੀ, ਇਹਨਾਂ ਨੂੰ ਕੱਢ ਲਵਾਂਗੇ। ਇੱਥੇ ਆਪਾਂ ਦਾਲ ਨੂੰ ਰਾਤ ਭਿਉਂ ਕੇ ਰੱਖਿਆ ਹੋਇਆ ਸੀਗਾ ਤੇ ਹੁਣ ਆਪਾਂ ਜਿਹੜੀ ਦਾਲ ਉਹਨੂੰ ਫਰਾਈ ਕਰਾਂਗੇ। ਇਹ ਮਸਰਾਂ ਦੀ ਦਾਲ ਜੀ, ਸਾਬਤ ਮਸਰ ਦੀ ਦਾਲ ਜਿਹੜੀ, ਉਹਨੂੰ ਅਸੀਂ ਫਰਾਈ ਕਰ ਲਵਾਂਗੇ namkeen 'ਚ ਪਾਉਣ ਵਾਸਤੇ। ਤੇ ਇੱਥੇ ਆਪਾਂ ਇੱਕ ਕੱਪ ਵੇਸਣ ਲਿਆ ਹੋਇਆ ਹੈ ਤੇ ਇਹਨੂੰ ਅਸੀਂ ਘੋਲ ਲੈਣਾ ਹੈ ਪਾਣੀ ਪਾ ਕੇ। ਇਹ ਅੱਧਾ ਚਮਚ ਨਮਕ ਪਾ ਲਵਾਂਗੇ ਤੇ ਹੁਣ ਅਸੀਂ ਮਿਕਸ ਕਰ ਲੈਣਾ ਇਹਨਾਂ ਨੂੰ। ਦੋ ਕੌਲੀਆਂ ਵਿੱਚ ਅਸੀਂ ਕੱਢ ਲਵਾਂਗੇ। ਇਹਦੀ ਆਪਾਂ ਜਿਹੜੀ ਬੂੰਦੀ namkeen 'ਚ ਹੁੰਦੀ ਉਹ ਤਿਆਰ ਕਰਾਂਗੇ। ਇੱਕ 'ਚ ਯੈਲੋ ਫੂਡ ਕਲਰ ਪਾ ਲਵਾਂਗੇ ਤੇ ਇੱਕ ਵਿੱਚ ਆਪਾਂ ਪਾ ਲਵਾਂਗੇ ਜੀ ਹਰਿਆ ਗ੍ਰੀਨ ਕਲਰ। ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਲੈਣਾ ਹੈ। ਤੇ ਹੁਣ ਆਪਾਂ ਬਣਾਵਾਂਗੇ ਜੀ ਬੂੰਦੀ। ਬੂੰਦੀ ਬਣਾਉਣ ਵਾਸਤੇ ਤੁਸੀਂ ਛੇਕ ਜਿਹੜੇ ਬਿਲਕੁਲ ਜਿਹੜੀ ਛਾਨਣੀ ਹੋਏਗੀ, ਜਿਹੜੀ ਘਰ ਪਕੌੜੇ ਕੱਢਣ ਵਾਸਤੇ ਹੁੰਦੀ, ਉਹ ਬਿਲਕੁਲ ਛੋਟੀ ਲੈਣੀ ਹੈ, ਬਹੁਤੀ ਵੱਡੀ ਨਾ ਹੋਵੇ। ਮੇਰੇ ਕੋਲ ਥੋੜ੍ਹੀ ਵੱਡੀ ਸੀਗੀ ਤਾਂ ਮੈਂ ਉਹੀ ਇਸਤੇਮਾਲ ਕਰਾਂਗੀ, ਉਹਦੇ ਛੇਕ ਥੋੜ੍ਹੇ ਮੋਟੇ ਸੀ। ਤੇ ਹੁਣ ਆਪਾਂ ਇਸੇ ਤਰੀਕੇ ਨਾਲ ਪਹਿਲਾਂ ਚਨਿਆਂ ਦੀ ਦਾਲ ਨੂੰ ਫਰਾਈ ਕਰ ਲਵਾਂਗੇ। ਉਹਨੂੰ ਵੀ ਅਸੀਂ ਭਿਉਂ ਕੇ ਰੱਖਿਆ ਹੋਇਆ, ਦੋਵਾਂ ਦਾਲਾਂ ਨੂੰ ਅਸੀਂ ਰਾਤ ਭਿਉਂ ਕੇ ਰੱਖਿਆ ਹੋਇਆ ਸੀਗਾ। ਹੁਣ ਆਪਾਂ ਇਹ ਦੋਨਾਂ ਦਾਲਾਂ ਨੂੰ ਫਰਾਈ ਕਰ ਲਿਆ ਹੈ। ਦਾਲ ਜਿਹੜੀ ਸਾਰੀ ਫਰਾਈ ਕਰਕੇ ਰੱਖ ਲਵਾਂਗੇ। ਹੁਣ ਆਪਾਂ ਬੂੰਦੀ ਤਿਆਰ ਕਰਾਂਗੇ ਤੇ ਇਸ ਤਰੀਕੇ ਨਾਲ ਆਪਾਂ ਛਾਨਣੀ ਉੱਪਰ ਬੂੰਦੀ ਪਾਉਂਦੇ ਜਾਣਾ ਹੈ ਤੇ ਇਸ ਤਰੀਕੇ ਨਾਲ ਜਿਹੜੀ ਬੂੰਦੀ ਉਹ ਬਣ ਕੇ ਤਿਆਰ ਹੋ ਜਾਵੇਗੀ। ਤੇ ਬੂੰਦੀ ਨੂੰ ਵੀ ਅਸੀਂ ਫਰਾਈ ਕਰਕੇ ਕੱਢ ਲਵਾਂਗੇ। ਤੇ ਹੁਣ ਆਪਾਂ ਯੈਲੋ ਰੰਗ ਦੀ ਜਿਹੜੀ ਬੂੰਦੀ ਉਹ ਤਿਆਰ ਕਰਾਂਗੇ।
ਜਿਹੜੀ ਆਪਾਂ ਦਾਲਾਂ ਇਹਦੇ ਵਿੱਚ ਕੀਤੀਆਂ, ਉਹ ਘੱਟ ਹੀ ਇਸਤੇਮਾਲ ਕੀਤੀਆਂ। ਇੱਕ ਕੱਪ ਅਸੀਂ ਦਾਲਾਂ ਜਿਹੜੀਆਂ ਭਿਓ ਕੇ ਰੱਖੀਆਂ ਹੋਈਆਂ ਸੀ। ਇੱਕ ਕੌਲੀ ਅਸੀਂ ਜਿਹੜੀ ਮੂੰਗਫਲੀ ਆ ਕੱਚੀ ਲਈ ਹੋਈ, ਉਹਨੂੰ ਵੀ ਫਰਾਈ ਕਰ ਲੈਣਾ ਏ ਤੇ ਮੂੰਗਫਲੀ ਨੂੰ ਵੀ ਅਸੀਂ ਫਰਾਈ ਕਰ ਲਿਆ ਏ। ਇੱਥੇ ਇੱਕ ਚਮਚ ਕਸ਼ਮੀਰੀ ਲਾਲ ਮਿਰਚ ਲਵਾਂਗੇ ਤੇ ਇੱਕ ਚਮਚ ਹਲਦੀ, ਇੱਕ ਚਮਚ ਲਵਾਂਗੇ ਜਿਹਦੇ ਵਿੱਚ ਕਾਲਾ ਨਮਕ ਤੇ ਇੱਕ ਚਮਚ ਚਾਟ ਮਸਾਲਾ ਤੇ ਇੱਕ ਚਮਚ ਜੀਰਾ। ਹੁਣ ਅਸੀਂ ਇਹਨੂੰ ਪੀਸ ਕੇ ਇਹਦਾ ਪਾਊਡਰ ਬਣਾ ਲਵਾਂਗੇ, ਜਿਹੜਾ ਅਸੀਂ namkeen ਵਿੱਚ ਐਡ ਕਰਾਂਗੇ। ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਕੁੜਕੜਾ ਜਿਹਾ ਬਣ ਕੇ namkeen ਤਿਆਰ ਹੋ ਚੁੱਕਾ ਹੈ। ਬਾਜ਼ਾਰ ਨਾਲੋਂ ਵਧੀਆ ਤੁਸੀਂ ਘਰ ਵਿੱਚ ਆਪਣੇ ਕਿੰਨਾ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਹੁਣ ਅਸੀਂ ਇਹਦਾ ਸਾਰਾ ਇਹਦੇ ਵਿੱਚ namkeen ਮਿਕਸ ਕਰ ਲੈਣਾ ਹੈ। ਜੋ ਜੋ ਚੀਜ਼ਾਂ ਅਸੀਂ ਬਣਾ ਕੇ ਫਰਾਈ ਕਰਕੇ ਰੱਖੀਆਂ ਹੋਈਆਂ, ਸਾਰੀਆਂ ਅਸੀਂ ਥੋੜ੍ਹੇ ਥੋੜ੍ਹੇ ਕਰਕੇ ਪਾਉਂਦੇ ਜਾਣਾ ਇਹਦੇ ਵਿੱਚ। ਤੇ ਹੁਣ ਇਹਦੇ ਵਿੱਚ ਜਿਹੜੀ ਮਸਰਾਂ ਦੀ ਦਾਲ ਫਰਾਈ ਕੀਤੀ ਹੋਈ ਸੀ, ਉਹ ਪਾ ਲਵਾਂਗੇ। ਤੇ ਹੁਣ ਆਪਾਂ ਚਣਿਆਂ ਦੀ ਦਾਲ ਵੀ ਇਹਦੇ ਵਿੱਚ ਫਰਾਈ ਕੀਤੀ ਹੋਈ ਪਾ ਲਵਾਂਗੇ। ਤੇ ਹੁਣ ਆਪਾਂ ਜਿਹੜੀ ਬੂੰਦੀ ਹਰੀ ਤਿਆਰ ਕੀਤੀ ਹੋਈ ਸੀ, ਉਹਨੂੰ ਵੀ ਪਾ ਲਵਾਂਗੇ। ਜੈਲੋ ਜਿਹੜੀ ਤਿਆਰ ਕੀਤੀ, ਉਹਨੂੰ ਵੀ ਅਸੀਂ ਮਿਕਸ ਕਰ ਲੈਣਾ, ਨਾਲ ਹੀ ਨਾਲ ਹੀ ਮੂੰਗਫਲੀ ਪਾ ਲਵਾਂਗੇ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਲੈਣਾ ਹੈ। ਤੇ ਹੁਣ ਆਪਾਂ ਜਿਹੜਾ ਮਸਾਲਾ ਬਣਾ ਕੇ ਤਿਆਰ ਕੀਤਾ ਹੋਇਆ, ਉਹ ਅਸੀਂ ਇਹਦੇ ਵਿੱਚ ਪਾ ਲੈਣਾ ਹੈ। ਤੇ ਸਾਡਾ namkeen ਜਿਹੜਾ ਉਹ ਬਣ ਕੇ ਤਿਆਰ ਹੋ ਜਾਏ। ਇਹਦੇ ਵਿੱਚ ਮਸਾਲਾ ਜਿਹੜਾ ਚੰਗੇ ਤਰੀਕੇ ਨਾਲ ਮਿਕਸ ਕਰ ਲੈਣਾ ਤੇ ਬਿਲਕੁਲ ਬਾਜ਼ਾਰ ਵਰਗਾ namkeen ਤੁਹਾਡਾ ਬਣ ਕੇ ਤਿਆਰ ਹੋ ਜਾਏਗਾ।